ਜੈ ਭੀਮ, ਜੈ ਭਾਰਤ। ਮੈਂ ਹਾਂ ਪ੍ਰਦੀਪ ਰਾਜਾ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣਾ ਅੰਬੇਦਕਰ ਭਵਨ ਵਿਖੇ ਪਿਛਲੇ ਮਹੀਨੇ ਇੱਕ ਮੀਟਿੰਗ ਹੋਈ ਸੀਗੀ ਐਸ ਸੀ ਐਕਟ ਨੂੰ ਲੈ ਕੇ, ਜਿਹਦੇ ਵਿੱਚ ਡਾਕਟਰ ਅਰੁਣ ਸਿੱਧੂ ਹੋਣੀ, ਗੁਰੂ ਰਵਿਦਾਸ ਸਮਾਜ ਤੇ ਭਗਵਾਨ ਵਾਲਮੀਕ ਸਮਾਜ ਵੱਡੀ ਗਿਣਤੀ ਵਿੱਚ ਇਕੱਠਾ ਹੋਇਆ ਸੀਗਾ। ਜਥੇਬੰਦੀਆਂ, ਅੰਬੇਦਕਰ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ। ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀਗਾ ਕਿ ਪੰਜ ਅਗਸਤ ਨੂੰ ਜਿਹੜਾ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਜਾਊਗਾ, ਤੇ ਪਰ ਚਾਰ ਅਗਸਤ ਨੂੰ ਹੀ ਪੰਜਾਬ ਦੇ ਮਿਨਿਸਟਰ ਬਲਜੀਤ ਕੌਰ ਵੱਲੋਂ ਇਹਨਾਂ ਦੀ ਸੰਸਥਾਵਾਂ ਨੂੰ ਫੋਨ ਆ ਜਾਂਦਾ ਆ ਕਿ ਅਸੀਂ ਤੁਹਾਨੂੰ ਪੰਜ ਅਗਸਤ ਨੂੰ ਮਿਲਣਾ ਚਾਹੁੰਦੇ ਹਾਂ, ਤੇ ਇਹਨਾਂ ਨੇ ਉਹ ਸਥਗਿਤ ਕਰ ਦਿੱਤਾ ਸੀਗਾ ਤੇ ਇਹਨਾਂ ਦੀ ਮੀਟਿੰਗ ਹੋਈ ਸੀਗੀ। ਤੇ ਮੇਰੇ ਨਾਲ ਡਾਕਟਰ ਅਰੁਣ ਸਿੱਧੂ ਸੀ ਜੀ ਹਨ ਨੇ, ਜਿਹੜੇ ਜਿਨ੍ਹਾਂ ਜਿਹੜੇ ਉਸ ਮੀਟਿੰਗ ਵਿੱਚ ਮੌਜੂਦ ਸਨ। ਇਹਨਾਂ ਨਾਲ ਪਹਿਲਾਂ ਮੀਟਿੰਗ ਬਾਰੇ ਪੁੱਛਾਂਗੇ, ਉਸ ਮੀਟਿੰਗ ਵਿੱਚ ਕੀ ਫੈਸਲਾ ਹੋਇਆ ਸੀ, ਕੀ ਚਰਚਾ ਹੋਈ। ਡਾਕਟਰ ਜੀ, ਜਿਹੜੀ ਪੰਜ ਅਗਸਤ ਨੂੰ ਮੰਤਰੀ ਸਾਹਿਬ ਨਾਲ ਤੁਹਾਡੀ ਮੀਟਿੰਗ ਸੀ, ਉਹ ਮੀਟਿੰਗ ਵਿੱਚ ਕੀ ਚਰਚਾਵਾਂ ਹੋਈਆਂ ਸੀ?
ਸਾਰੇ ਸਾਥੀਆਂ ਨੂੰ ਜੈ ਭੀਮ, ਸਤਿਅਮੇਵ ਜਯਤੇ। ਜਦੋਂ ਸਾਨੂੰ ਚਾਰ ਤਰੀਕ ਨੂੰ ਮੈਡਮ ਦਾ ਫੋਨ ਆਇਆ ਕੁਝ ਸਾਥੀਆਂ ਨੂੰ ਵੀ ਤੁਸੀਂ ਮੈਮੋਰੰਡਮ ਨਾ ਦਿੱਤਾ ਜਾਵੇ, ਮੰਗ ਪੱਤਰ ਨਾ ਦਿੱਤਾ ਜਾਵੇ, ਤੁਸੀਂ ਜਿਹੜੀ ਵੀ ਤੁਹਾਡੀਆਂ ਮੰਗਾਂ ਨੇ, ਤੁਸੀਂ ਸਿੱਧੀ ਆ ਕੇ ਸਾਡੇ ਨਾਲ ਗੱਲ ਕਰੋ, ਅਸੀਂ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਮੰਨਣ ਯੋਗ ਹੋਣਗੀਆਂ, ਅਸੀਂ ਉਹਨਾਂ ਦਾ ਹੱਲ ਕਰ ਦਾਂਗੇ। ਤੇ ਜਦੋਂ ਸਾਡਾ ਚਾਰ ਤਰੀਕ ਨੂੰ ਸਾਡੀ ਮੀਟਿੰਗ ਹੋਈ, ਅਸੀਂ ਸਾਰਿਆਂ ਨੇ ਫੈਸਲਾ ਕੀਤਾ ਵੀ ਚਲੋ ਜੇ ਮੈਡਮ ਨੇ ਸਾਨੂੰ ਬੁਲਾਇਆ ਤੇ ਅਸੀਂ ਪੰਜ ਤਰੀਕ ਨੂੰ ਚਲੇ ਜਾਂਦੇ ਹਾਂ। ਉਹਨਾਂ ਨੇ ਸਾਨੂੰ ਇੱਕ ਵਜੇ ਦਾ ਟਾਈਮ ਦਿੱਤਾ ਸੀ। ਚਲੋ ਤਿੰਨ ਵਜੇ ਸਾਡੀ ਉਹਨਾਂ ਨਾਲ ਮੁਲਾਕਾਤ ਹੋਈ, ਤਾਂ ਉਹਨਾਂ ਨੂੰ ਅਸੀਂ ਸਾਰੀ ਦੱਸਿਆ ਵੀ ਤੁਸੀਂ ਸਾਡੇ ਨਾਲ ਆਹ ਸਾਡੇ ਨਾਲ ਘਾਟਾ ਹੋ ਰਿਹਾ, ਵੀ ਤੁਸੀਂ ਐਸ ਸੀ ਕਮਿਸ਼ਨ ਦੇ ਵਿੱਚ ਆਹ ਕਮੀਆਂ ਸਾਡੀਆਂ ਦੂਰ ਕੀਤੀਆਂ ਜਾਣ। ਤਾਂ ਉਹ ਕਹਿੰਦੇ ਵੀ ਸਾਨੂੰ ਪੰਦਰਾਂ ਅਗਸਤ ਤੱਕ ਦਾ ਟਾਈਮ ਦੇ ਦਿਓ, ਵੀ ਪੰਦਰਾਂ ਅਗਸਤ ਤੱਕ ਅਸੀਂ ਬਿਜ਼ੀ ਹਾਂ, ਵੀ ਪੰਦਰਾਂ ਅਗਸਤ ਤੋਂ ਬਾਅਦ ਅਸੀਂ ਤੁਹਾਨੂੰ ਇਹ ਜਿੰਨੀਆਂ ਵੀ ਤੁਹਾਡੀ ਜਿਹੜੀ ਸੱਤ ਮੰਗਾਂ ਨੇ, ਇਹ ਸੱਤੋਂ ਦੀ ਸੱਤੋਂ ਮ- ਮੰਨਣ ਯੋਗ ਆ। ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦੇ ਕੇ ਕਹਿ ਤਾ ਵੀ ਇਹ ਤੁਹਾਡੀਆਂ ਮੰਗਾਂ ਮੰਨ ਦਿੱਤੀਆਂ ਜਾਣਗੀਆਂ। ਇਹ ਕਹਿ ਕੇ ਸਾਨੂੰ ਉਹਨਾਂ ਨੇ, ਅਸੀਂ ਲੁਧਿਆਣੇ ਆ ਗਏ। ਤੇ ਉਸ ਤੋਂ ਬਾਅਦ ਪੰਦਰਾਂ ਤਰੀਕ ਤੋਂ ਬਾਅਦ ਅਸੀਂ ਸੋਲਾਂ ਤਰੀਕ ਨੂੰ ਦੁਬਾਰਾ ਉੱਥੇ ਆਫਿਸ 'ਚ ਫੋਨ ਕੀਤਾ ਤੇ ਉਹਨਾਂ ਦੇ ਪੀਏ ਸਾਹਿਬ ਨਾਲ ਗੱਲ ਹੋਈ ਵੀ ਮੈਡਮ ਤਾਂ ਆਪਣੇ ਇਲਾਕੇ 'ਚ ਗਏ ਹੋਏ ਆ ਤੇ ਉਹ ਕੁਛ ਟਾਈਮ ਦੋ ਤਿੰਨ ਦਿਨ ਤੱਕ ਆਉਣਗੇ ਤੇ ਅਸੀਂ ਤੁਹਾਨੂੰ ਫਿਰ ਉਹ ਮੈਡਮ ਨੂੰ ਦੱਸ ਦਿੱਤਾ ਜਾਏਗਾ ਵੀ ਅਹ ਸੰਵਿਧਾਨ ਬਚਾਓ ਮੋਰਚਾ ਵੱਲੋਂ ਜਿਹੜੇ ਮੰਗਾਂ ਦੇ ਕੇ ਗਏ ਸੀ, ਉਹਨੂੰ ਧਿਆਨ ਲਿਆ ਜਾਵੇ। ਲੇਕਿਨ ਹਾਲੇ ਤੱਕ ਸਾਨੂੰ ਕੋਈ ਫੋਨ ਨਹੀਂ ਆਇਆ ਤੇ ਜਿੰਨੀਆਂ ਜਿਹੜੀਆਂ ਸਾਡੀਆਂ ਸੱਤ ਮੰਗਾਂ ਸੀ, ਉਹਦੇ ਵਿੱਚੋਂ ਕੋਈ ਵੀ ਮੰਗ ਨਹੀਂ ਮੰਨੀ ਗਈ।
ਕੀ ਮੰਗ ਮੰਗਾਂ ਕੀ ਰੱਖੀਆਂ ਤੁਸੀਂ?
ਅਸੀਂ ਜਿਹੜੀ ਪਹਿਲੀ ਮੰਗ ਇਹ ਰੱਖੀ ਸੀ ਵੀ ਜਿਹੜਾ ਅਹ, ਸੈਂਟਰ ਵੱਲੋਂ ਕਾਨੂੰਨ ਬਣਿਆ ਸੀ, ਦੋ ਹਜ਼ਾਰ ਅਠਾਰਾਂ ਚ ਅਮੈਂਡਮੈਂਟ ਹੋਈ ਸੀ, ਵੀ ਜਿਹੜਾ ਵੀ ਐਕਟ ਹੈ, ਉਹ ਐਨ ਮੌਕੇ ਤੇ ਲਾਗੂ ਹੋਊਗਾ। ਜੇ ਬੰਦਾ ਕੋਈ ਦਰਖਾਸਤ ਦੇਗਾ ਐਸ ਸੀ ਐਸ ਟੀ ਦੀ, ਪਹਿਲਾਂ ਐਫ ਆਰ ਆਈ ਦਰਜ ਹੋਏਗੀ ਤਾਂ ਫਿਰ ਗ੍ਰਿਫਤਾਰੀ ਹੋਏਗੀ, ਫਿਰ ਜਾਂਚ ਹੋਏਗੀ। ਪਰ ਪੰਜਾਬ ਦੇ ਵਿੱਚ ਉਹ ਮੰਨਿਆ ਨਹੀਂ ਜਾ ਰਿਹਾ। ਇੱਥੇ ਪਹਿਲਾਂ ਅਹ, ਸਭ ਤੋਂ ਪਹਿਲਾਂ ਇੱਥੇ ਕਹਿੰਦੇ ਇਹ ਜਾਂਚ ਹੋਏਗੀ, ਫਿਰ ਐਫ ਆਰ ਆਈ ਹੋਏਗੀ, ਫਿਰ ਗ੍ਰਿਫਤਾਰੀ ਹੋਏਗੀ। ਇੱਕ ਤਾਂ ਸਾਡੀ ਪਹਿਲੀ ਮੰਗ ਇਹ ਸੀ ਵੀ ਜਿਹੜਾ ਦੋ ਹਜ਼ਾਰ ਅਠਾਰਾਂ ਦਾ ਜਿਹੜਾ ਕਾਨੂੰਨ ਹੈ ਸੈਂਟਰ ਵਾਲਾ, ਪੰਜਾਬ 'ਚ ਲਾਗੂ ਕੀਤਾ ਜਾਵੇ। ਦੂਜਾ ਸੀ ਵੀ ਜਿਹੜਾ ਦੋ ਹਜ਼ਾਰ ਚਾਰ ਦੇ ਵਿੱਚ ਪੰਜਾਬ ਦਾ ਵੱਖਰਾ ਐਸ ਸੀ ਕਮਿਸ਼ਨ ਬਣਿਆ ਸੀ, ਉਹਦੇ ਵਿੱਚ ਉਹਨਾਂ ਨੇ ਕਾਫੀ ਕਮੀਆਂ ਕਰਤੀਆਂ। ਉਹਦੇ 'ਚ ਵਾਈਸ ਚੇਅਰਮੈਨ ਤੇ ਸੀਨੀਅਰ ਵਾਈਸ ਚੇਅਰਮੈਨ ਦੀ ਪੋਸਟ ਖਤਮ ਕਰਤੀ ਤੇ ਜਿਹੜੇ ਦਸ ਮੈਂਬਰ ਸੀ, ਉਹਨਾਂ ਦੀ ਥਾਂ ਤੇ ਪੰਜ ਮੈਂਬਰ ਕਰਤੇ ਤੇ ਜਿਹੜੀ ਟਰਨਓਵਰ ਸੀ ਤਿੰਨ ਸਾਲ ਦੀ ਕਰਤੀ ਔਰ ਜਿਹੜੀ ਚੇਅਰਮੈਨ ਦੀ ਔਰ ਮੈਂਬਰਾਂ ਦੀ ਜਿਹੜੀ ਏਜ ਸੀ, ਉਹ ਲਿਮਿਟ ਕਰਤੀ ਸੀ ਪੈਂਹਠ ਸਾਲ, ਵੀ ਪੈਂਹਠ ਸਾਲ ਤੋਂ ਬਾਅਦ ਉਹ ਰਿਟਾਇਰ ਕੀਤਾ ਜਾਏਗਾ। ਅਸੀਂ ਕਿਹਾ ਵੀ ਜਿਹੜਾ ਦੋ ਹਜ਼ਾਰ ਚਾਰ ਦਾ ਜਿਹੜਾ ਤੁਸੀਂ ਬਿੱਲ ਸੀ, ਉਹ ਐਜ it ਰਹਿਣਾ ਚਾਹੀਦਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਰਹਿਣ। ਤੇ ਇੱਕ ਸਾਡੀ ਮੰਗ ਸੀ ਵੀ ਜਿਹੜੀ ਪੰਜਾਬ police S C S T act ਨੂੰ ਸ- ਅਹ ਸੰਵਿਧਾਨਿਕ ਮੰਨਦੀ ਨਹੀਂ। ਉਹ ਕਹਿੰਦੇ ਵੀ ਇਹ ਜਿਹੜਾ ਐਸ ਸੀ ਐਸ ਟੀ ਐਕਟ ਹੈ, ਇਹ ਸੰਵਿਧਾਨਿਕ ਨਹੀਂ ਹੈ, ਇਹ ਇੱਕ ਗੈਰ ਸਰਕਾਰੀ ਮੈਂਬਰ ਨੇ, ਇਹ ਜਿਹੜਾ ਮਰਜ਼ੀ ਆ ਕੇ ਆਪਣੀ ਰਿਪੋਰਟ ਦੇ ਸਕਦਾ, ਅਸੀਂ ਇਹਨਾਂ ਦੀ ਰਿਪੋਰਟ ਨੂੰ ਨਹੀਂ ਮੰਨਦੇ। ਅਸੀਂ ਇਹ ਕਹਿੰਦੇ ਸੀ ਵੀ ਜੇ ਜਿਹੜੀ ਜਾਂਚ ਅਗਰ ਐਸ ਸੀ ਕਮਿਸ਼ਨ ਕਰਦਾ ਤਾਂ ਉਹਦੀ ਜਾਂਚ ਨੂੰ ਮਾਨਤਾ ਮਿਲਣੀ ਚਾਹੀਦੀ ਹੈ, ਤਾਂ ਤਾਂ ਐਸ ਸੀ ਕਮਿਸ਼ਨ ਦਾ ਫਾਇਦਾ, ਨਹੀਂ ਤਾਂ ਐਸ ਸੀ ਕਮਿਸ਼ਨ ਦਿਖਾਵਾ ਕਰਨ ਦਾ ਕੀ ਫਾਇਦਾ, ਉਹਨੂੰ ਬੰਦ ਕਰ ਦੇਣਾ ਚਾਹੀਦਾ। ਤੇ ਇੱਕ ਸਾਡੀ ਮ- ਮੰਗ ਸੀ ਵੀ ਜੇ ਸ ਜਿਹੜਾ ਕੇਂਦਰ ਵੱਲੋਂ ਲਿਖਿਆ ਵੀ ਜਿਹੜੀ ਇਹਦੀ ਸਪੈਸ਼ਲ ਕੋਰਟਾਂ ਹੋਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਦੇ ਕੇਸ ਜਲਦੀ ਹੱਲ ਹੋਣ, ਤਾਂ ਪਰ ਇਹ ਇੱਥੇ ਕੋਈ ਵੀ ਸਪੈਸ਼ਲ ਕੋਰਟ ਨਹੀਂ ਹੈਗੀ, ਨਾ ਤੇ ਨੋਡਲ ਅਫਸਰ ਨੇ। ਤੇ ਇਹ ਸਾਰੀਆਂ ਅਸੀਂ ਮੰਗਾਂ ਉਹਨਾਂ ਨੂੰ ਲਿਖਤੀ ਨਾਲ ਪ੍ਰਮਾਣਿਕ ਉਹਨਾਂ ਨੂੰ ਨਾਲ ਐਕਟ ਦੀਆਂ ਕਾਪੀਆਂ ਨਾਲ ਲਾ ਕੇ ਦਿੱਤੀਆਂ ਸੀ ਤੇ ਪਰ ਹਾਲ ਤੱਕ ਕੋਈ ਕੋਈ ਵੀ ਹੱਲ ਨਹੀਂ ਹੋਇਆ।
ਜਿਸ ਤਰ੍ਹਾਂ ਸਰਕਾਰ ਨੇ ਤੁਹਾਡੇ ਕੋਲ ਪੰਦਰਾਂ ਅਗਸਤ ਦਾ ਟਾਈਮ ਲਿਆ ਸੀਗਾ, ਤੇ ਅੱਜ ਪੱਚੀ ਅਗਸਤ ਹੈ, ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੈ?
ਠੀਕ ਹੈ ਜੀ। ਹਾਂਜੀ। ਹੁਣ ਸਾਡਾ ਅਗਲਾ ਪ੍ਰੋਗਰਾਮ ਵੀ ਅਸੀਂ ਇਸ ਨੂੰ ਦੁਬਾਰਾ ਇਮੀਡੀਏਟਲੀ ਦੁਬਾਰਾ ਅਸੀਂ ਮੀਟਿੰਗ ਕਰਾਂਗੇ। ਉਹ ਮੀਟਿੰਗ ਦੇ ਵਿੱਚ ਜਿਹੜੀ ਵੀ ਸਾਡਾ ਪ੍ਰੋਗਰਾਮ ਮਿੱਥਿਆ ਜਾਏਗਾ ਵੀ ਅਸੀਂ ਇੰਨੀ ਤਰੀਕ ਨੂੰ ਦੁਬਾਰਾ ਮੈਮੋਰੰਡਮ ਦਾਂਗੇ ਸੀਐਮ ਸਾਹਿਬ ਨੂੰ, ਅਗਰ ਉਹ ਸੀਐਮ ਸਾਹਿਬ ਸਾਡੀਆਂ ਮੰਗਾਂ ਨਹੀਂ ਕਰਦੇ ਤਾਂ ਫਿਰ ਅਸੀਂ ਇਹ ਇਹ ਜਿਹੜਾ ਸੰਘਰਸ਼ ਆ ਹੋਰ ਤੇਜ਼ ਕੀਤਾ ਜਾਏਗਾ।
ਤਾਂ ਮੈਨੂੰ ਡਾਕਟਰ ਅਰੁਣ ਸਿੱਧੂ ਜੀ ਨੇ ਦੱਸਿਆ ਕਿ ਜਲਦ ਹੀ ਸਾਡੇ ਵੱਲੋਂ ਇੱਕ ਵੱਡੀ ਮੀਟਿੰਗ ਜਿਹੜੀ ਆ ਲੁਧਿਆਣਾ ਦੇ ਵਿੱਚ ਰੱਖੀ ਜਾਵੇਗੀ ਅੰਬੇਦਕਰ ਭਵਨ ਵਿੱਚ, ਤੇ ਜਿਹਦੇ ਵਿੱਚ ਇਸ ਸੰਬੰਧੀ ਰੂਪਰੇਖਾ ਤਿਆਰ ਕੀਤੀ ਜਾਵੇਗੀ, ਕਿਸ ਤਰ੍ਹਾਂ ਦਾ ਸੰਘਰਸ਼ ਇਹਨਾਂ ਨੇ ਤਿੱਖਾ ਕਰਨਾ ਆ, ਕਿਹੜੀ ਡੇਟ ਇਹਨਾਂ ਨੇ ਰੱਖਣੀ ਆ, ਉਸ ਮੀਟਿੰਗ ਦੇ ਵਿੱਚ ਫੈਸਲਾ ਹੋਵੇਗਾ। ਹੁਣ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਸਮਾਜ ਨੂੰ ਇਹ ਕਿਹੜੇ ਸੰਘਰਸ਼ ਵੱਲ ਜਾਂਦੇ ਆ। Chetna Channel ਲਈ ਪ੍ਰਦੀਪ।